ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਲੈ ਕੇ ਆਏ ਜੀ ਬਹੁਤ ਵਧੀਆ ਜਿਹੜੇ ਆ ਨਿਊਲੀ ਮੈਰਿਡ ਲਈ ਸੂਟ, ਤੇ ਬਹੁਤ ਹੀ ਪਿਆਰੇ ਜਿਹੜੇ ਸੂਟ ਨੇ। ਸੋ ਸਾਡਾ ਜਿਹੜਾ ਪਹਿਲਾ ਸੂਟ ਆ ਜੀ, ਉਹ ਚਮੰਡੀ ਸਿਲਕ ਦਾ ਸੂਟ ਆ। ਬਹੁਤ ਹੀ ਪਿਆਰਾ 5 ਮੀਟਰ ਦਾ ਫੈਬਰਿਕ ਰਹੂਗਾ ਜੀ। ਬਹੁਤ ਪਿਆਰਾ ਹੈਂਡ ਵਰਕ ਹੋਇਆ ਆ, ਚਮੰਡੀ ਸਿਲਕ ਦਾ ਸੂਟ ਆ। ਪੂਰਾ ਜਿੱਦਾਂ ਜਾਲ ਸ਼ਰਟ ਦੀ ਫਰੰਟ ਤੇ ਜਾਲ ਵਾਂਗੂ ਬਣਿਆ, ਪੂਰਾ ਜਾਲ ਬਣਿਆ ਹੈਂਡ ਵਰਕ ਦਾ। ਕਲੋਜ਼ ਦੀ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਬਹੁਤ ਪਿਆਰੇ ਆ। ਸਾਰਾ ਹੈਂਡ ਵਰਕ ਹੋਇਆ ਆ ਸੂਟ ਤੇ। ਡਿਜ਼ਾਈਨਿੰਗ ਬਹੁਤ ਸੋਹਣੀ, ਬੜੀ ਡਿਫਰੈਂਟ ਕਰਵਾਈ ਆ ਅਸੀਂ। ਇਹ ਸ਼ਰਟ ਇਹਦੀ ਤੇ ਇਹ ਇਹਦੀਆਂ ਬਾਜੂ। ਸਿਲਕ ਦਾ ਸੂਟ ਆ ਜੀ। ਤੇ ਦੁਪੱਟਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ, ਇਹਦਾ ਦੁਪੱਟਾ ਜਿਹੜਾ ਆ ਉਹ ਪਹਿਲਾਂ ਅਸੀਂ ਦੁਪੱਟਾ ਲਿਆ ਸੀ ਇਹਦਾ, ਤੇ ਸੂਟ ਦਾ ਫਿਰ ਅਸੀਂ ਬਾਅਦ ਵਿੱਚ ਕਰਵਾਇਆ, ਵਰਕ ਵੀ ਕਰਵਾਇਆ ਤੇ ਕਲਰ ਵੀ ਅਸੀਂ ਬਾਅਦ ਚ ਇਹਦਾ ਜਿਹੜਾ ਆ ਉਹ ਚੱਕਿਆ ਕਿ ਇੱਥੇ ਕਿਹੜੇ ਕਲਰ ਅੱਛੇ ਲੱਗ ਸਕਦੇ ਆ। ਦੁਪੱਟਾ ਇਹਦਾ ਕਾਫੀ ਕੋਸਟਲੀ ਆ। ਜੇਕਰ ਤੁਸੀਂ ਕੱਲਾ ਦੁਪੱਟਾ ਵੀ ਬਾਈ ਕਰਨਾ ਚਾਹੁੰਦੇ ਹੋ ਤੇ ਕਰ ਸਕਦੇ ਹੋ, ਪਰ ਪਲੀਜ਼ ਦੁਪੱਟਾ ਇਹਦਾ ਬਹੁਤ ਕੋਸਟਲੀ ਆ। ਸਿਰਫ ਇਹਦੇ ਨਾਲ ਦੇ ਦੋ ਦੁਪੱਟੇ ਮੇਰੇ ਕੋਲ ਪਏ ਹੋਏ ਆ, ਇੱਕ ਆਹ ਕਲਰ ਆ, ਇੱਕ ਥੋੜੀ ਜਿਹੀ ਉਹਦੇ 'ਚ ਹੋਰ ਕਲਰ ਨੇ। ਦੁਪੱਟਾ ਮਹਿੰਗਾ ਇਸ ਕਰਕੇ ਆ ਜੀ ਕਿਉਂਕਿ ਇਹਦੇ 'ਚ ਸਾਰਾ ਇਹ ਡਾਈ ਨਹੀਂ ਹੋਇਆ ਹੱਥ ਨਾਲ। ਇਹ ਬਹੁਤ ਹੀ ਪਿਆਰਾ ਜਿਹੜਾ ਆ ਦੇਖੋ, ਸਾਰੇ ਜਰੀ ਦੀ ਜਿਹੜੀ ਆ ਉਹ ਵੇਵਿੰਗ ਹੋਈ ਆ ਇਹਦੇ ਵਿੱਚ। ਸਾਰੀ ਵੇਵਿੰਗ ਜਿਹੜੀ ਆ ਉਹ ਜਰੀ ਦੀ ਆ ਇਹਦੇ ਵਿੱਚ। ਆ ਇੱਥੇ ਸਾਟਨ, ਜਿੱਦਾਂ ਸਾਟਨ ਦਾ ਸਟੱਫ ਨਹੀਂ ਹੁੰਦਾ, ਉਹ ਫੈਬਰਿਕ ਲੱਗਾ ਹੋਇਆ, ਜਿਹੜੀ ਪੱਟੀ ਲੱਗੀ ਹੋਈ ਆ ਇਹਦੇ ਵਿੱਚ ਵੀ ਇਹਦੇ ਜਰੀ ਦੀ ਵੇਵਿੰਗ ਹੋਈ ਆ। ਪਿਓਰ ਚਨੌਨ ਦਾ ਦੁਪੱਟਾ 2.5 ਮੀਟਰ ਦਾ, ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆ। ਸਾਰੀ ਵੇਵਿੰਗ ਜਰੀ ਦੀ ਆ, ਉਹਦੇ ਕਰਕੇ ਇਹਦਾ ਦੁਪੱਟਾ ਬਹੁਤ ਕੋਸਟਲੀ ਆ। ਸਿਰਫ ਇਹਦੇ ਨਾਲ ਦੇ ਮੇਰੇ ਕੋਲ ਦੋ ਹੀ ਦੁਪੱਟੇ ਨੇ, ਤੇ ਇਹਦਾ ਕਲਰ ਇੰਨਾ ਡਾਰਕ ਹੈ, ਉਹਦਾ ਥੋੜਾ ਜਿਹਾ ਲਾਈਟ ਕਲਰ ਨੇ ਦੁਪੱਟੇ ਦੇ, ਪਰ ਉਹ ਵੀ ਬਹੁਤ ਸੋਹਣਾ ਆ। ਤੇ ਆ ਇਹਦੇ ਨਾਲ ਅਸੀਂ ਐਵੇਂ ਸੂਟ ਇਹਦੇ ਨਾਲ ਤਿਆਰ ਕਰਵਾਇਆ। ਸੋ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰਾ ਸੂਟ ਜਿਹੜਾ ਇਹ, ਤੇ ਤੁਸੀਂ ਸਾਨੂੰ WhatsApp ਤੇ ਜਿਹੜਾ ਮੈਸੇਜ ਕਰਕੇ ਉਹ ਪੁੱਛ ਸਕਦੇ ਹੋ ਇਹਦਾ ਪ੍ਰਾਈਸ। ਨੰਬਰ ਸਾਡਾ ਜਿਹੜਾ ਉਹ ਆ ਰਿਹਾ ਆ। ਕਿਸੇ ਵੀ ਪਾਰਟੀ ਫੰਕਸ਼ਨ ਤੇ ਜਿਹੜਾ ਸੂਟ ਆ ਉਹ ਵੀਅਰ ਕਰਨ ਲਈ ਬਹੁਤ ਹੀ ਪਿਆਰਾ ਆ।
ਅਗਲਾ ਸੂਟ ਜੀ ਤੁਹਾਨੂੰ ਦਿਖਾਉਨੇ ਆ। ਇਹ ਹੈਗਾ ਲੈਮਨ ਯੈਲੋ ਕਲਰ, ਬਹੁਤ ਪਿਆਰਾ ਸਟੱਫ ਹੈ ਜੀ ਇਹ ਵੀ, ਬੜਾ ਹੀ ਪਿਆਰਾ ਸੂਟ ਬਣਿਆ ਇਹ ਵੀ। ਆ ਦੇਖੋ, ਮਸ਼ੀਨ ਦਾ ਤੇ ਮਿਰਰ ਵਰਕ ਜਿਹੜਾ ਆ ਉਹਦਾ ਮਿਕਸ ਸੂਟ ਆ ਇਹ। ਕਲਰ ਇਹਦਾ ਬਹੁਤ ਸੋਹਣਾ ਲੈਮਨ ਯੈਲੋ, ਉੱਪਰ ਨੂੰ ਜਿਹੜੇ ਦੋ ਪੈਨਲ ਜਿਹੜੇ ਆ ਮਿਰਰ ਵਰਕ ਦੇ ਜਾ ਰਹੇ ਆ। ਸਟੱਫ ਇਹਦਾ ਵੀ ਬਹੁਤ ਵਧੀਆ ਆ, ਪਾਰਟੀ ਵੇਅਰ ਸਟੱਫ ਆ, ਬੜਾ ਹੀ ਸੋਹਣਾ ਆਹ ਸੂਟ ਦੀ ਲੁੱਕ ਆਊਗੀ। ਤੇ ਜਿਹੜਾ ਗਲਾ ਆ ਉਹ ਤੁਸੀਂ ਇੱਥੇ ਪੋਟਲੀ ਬਟਨ ਲਗਵਾ ਸਕਦੇ ਹੋ ਜਾਂ ਉਵੇਂ ਬਟਨ ਲਗਵਾ ਕੇ ਆਪਣੀ ਮਰਜ਼ੀ ਨਾਲ ਤੁਸੀਂ ਇਹ ਜਿਹੜਾ ਆਪਣੀ ਚੋਇਸ ਅਨੁਸਾਰ ਤੁਸੀਂ ਜਿਹੜਾ ਉਹ ਬਣਵਾ ਸਕਦੇ ਹੋ। ਆ ਇਹਦੀਆਂ ਬਾਜੂ, ਆ ਬਾਜੂ ਤੇ ਵਰਕ ਆਊਗਾ। ਬਹੁਤ ਹੀ ਪਿਆਰਾ ਜਿਹੜਾ ਆ ਡਿਫਰੈਂਟ ਵਰਕ ਆ। ਆ ਦੁਪੱਟਾ ਜੀ ਇਹਦਾ ਟਾਈ ਐਂਡ ਡਾਈ ਦਾ ਬਹੁਤ ਪਿਆਰਾ ਜਿਹੜਾ ਦੁਪੱਟਾ ਨਾਲ ਬਣਿਆ ਹੋਇਆ ਆ। ਬੜੇ ਹੀ ਪਿਆਰੇ ਜਿਹੜਾ ਆ ਸੂਟ ਬਣੇ ਆ ਸਾਡੇ। ਸੋ ਤੁਸੀਂ ਇਹਨਾਂ ਨੂੰ ਬਾਏ ਕਰਨ ਲਈ, ਇਹਨਾਂ ਨੂੰ ਖਰੀਦਣ ਲਈ ਤੁਸੀਂ ਸਾਡੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਸਾਡਾ ਜਿਹੜਾ ਨੰਬਰ ਆ ਉਹ ਸ਼ੋ ਹੋ ਰਿਹਾ ਜੀ। ਨੈਕਸਟ ਆ ਜੀ ਸਾਡਾ ਪਿਸਤਾ ਸ਼ੇਡ ਦਾ ਸੂਟ ਆ ਕਰੇਪ ਦਾ। ਇੱਥੇ ਵੀ ਪੂਰਾ ਹੈਂਡ ਵਰਕ ਹੋਇਆ ਸੂਟ ਤੇ। ਇਹਦਾ ਗਲਾ ਬਣਿਆ ਹੋਇਆ ਆ। ਆ ਦੇਖੋ, ਆ ਇਹਦਾ ਜਿਹੜਾ ਗਲਾ ਹੈਂਡ ਵਰਕ ਦਾ ਬਣਿਆ ਹੋਇਆ ਆ। ਪਿਸਤਾ ਸ਼ੇਡ ਆ ਇਹਦੀ, ਪੂਰਾ ਹੈਂਡ ਵਰਕ ਹੋਇਆ, ਸਿੱਪੀ ਦਾ, ਮੋਤੀ ਦਾ, ਥ੍ਰੈਡ ਦਾ, ਦਬਕੇ ਦਾ ਸਾਰਾ ਹੀ ਕੰਮ ਜਿਹੜਾ ਸੂਟ ਦੇ ਵਿੱਚ ਕੀਤਾ ਗਿਆ ਆ। ਭਰੀ ਭਰੀ ਵਿੱਚ ਬੂਟੀ ਆਊਗੀ ਜੀ ਸੂਟ ਤੇ। ਤੇ ਬਾਜੂ ਬਣੀਆਂ ਹੋਈਆਂ ਇਹਦੀਆਂ, ਆ ਇਹਦੀਆਂ ਬਾਜੂ ਬਣੀਆਂ ਨੇ, ਆ ਇਹਦੀਆਂ ਬਾਜੂ ਬਣੀਆਂ ਨੇ, ਬਿਲਕੁਲ ਨੀਟ ਐਂਡ ਕਲੀਨ ਜਿਹੜਾ ਵਰਕ ਆ। ਹਾਂਜੀ, ਤੇ ਤੁਹਾਨੂੰ ਨਾਲ ਦੀ ਨਾਲ ਦੱਸ ਦਵਾਂ, ਦੁਪੱਟਾ ਇਹਦਾ ਹੈਂਡ ਪੇਂਟ ਆ। ਦੁਪੱਟਾ ਇਹਦਾ ਵੀ ਬਹੁਤ ਕੋਸਟਲੀ ਬਣਿਆ ਆ। ਸੋ ਤੁਸੀਂ ਸਾਨੂੰ ਪ੍ਰਾਈਸ ਜਿਹੜਾ ਪੁੱਛ ਸਕਦੇ ਹੋ। ਬਹੁਤ ਪਿਆਰਾ ਇਹ ਫੁੱਲ ਦੂਜਾ ਔਰਗੈਂਜ਼ਾ ਦਾ ਦੁਪੱਟਾ ਆ, ਬਿਲਕੁਲ ਜਿਹੜੀ ਪਿਓਰ ਔਰਗੈਂਜ਼ਾ ਉਹਦਾ ਦੁਪੱਟਾ ਆ।
ਬਿਲਕੁਲ। ਤੇ ਇਹਦੀ ਹੈਂਡ ਪੇਂਟਿੰਗ ਜਿਹੜੀ ਆ ਉਹ ਦੇਖ ਸਕਦੇ ਹੋ, ਬਹੁਤ ਸੌਫਟ ਆ, ਪਤਾ ਹੀ ਨਹੀਂ ਲੱਗਦਾ ਦੋਨਾਂ ਸਾਈਡਾਂ ਤੋਂ ਕਿ ਹੈਂਡ ਪੇਂਟਿੰਗ ਹੋਇਆ ਆ। ਐਵੇਂ ਲੱਗਦਾ ਜਿਵੇਂ ਕਿ ਪ੍ਰਿੰਟਿੰਗ ਹੋਈ ਹੁੰਦੀ ਆ, ਬਟ ਇਹ ਹੈਂਡ ਪੇਂਟ ਦਾ ਦੁਪੱਟਾ ਜੀ। ਦੇਖੋ, ਪੂਰਾ ਭਰਿਆ ਹੋਇਆ ਦੁਪੱਟਾ ਆ। ਅਸੀਂ ਕੁਝ ਵੱਖਰਾ ਚਾਹੁੰਦੇ ਸੀ ਕਿ ਐਵੇਂ ਦੀ ਚੀਜ਼ ਜਿਹੜੀ ਆ ਤੁਹਾਡੇ ਸਾਹਮਣੇ ਲੈ ਕੇ ਆਈਏ ਕਿ ਸੂਟ ਤੇ ਵਰਕ ਹੋਵੇ ਤੇ ਦੁਪੱਟੇ ਹੈਂਡ ਪੇਂਟਡ ਹੋਣ। ਐਵੇਂ ਸੂਟ ਲੱਗੂਗਾ ਜੀ ਇਹ, ਤੁਹਾਨੂੰ ਖੋਲ ਕੇ ਦਿਖਾਉਣੀ ਆ। ਸੋ ਬੜੀ ਯੂਨੀਕ ਜਿਹੀ ਚੀਜ਼ ਆ, ਪਾਈ ਹੋਈ ਬਹੁਤ ਜ਼ਿਆਦਾ ਵਧੀਆ ਲੱਗੂਗੀ। ਸੋ ਨੰਬਰ ਸਾਡਾ ਆ ਰਿਹਾ ਜੀ, ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਨੂੰ ਲੈਣ ਵਾਸਤੇ। ਨੈਕਸਟ ਹੈ ਜੀ ਸਾਡਾ, ਇਹ ਵੀ ਨਿਊਲੀ ਬ੍ਰਾਈਡ ਲਈ, ਜਿਹੜੀਆਂ ਲੜਕੀਆਂ ਨੇ ਨਵੀਆਂ ਵਿਆਹੀਆਂ, ਉਹਨਾਂ ਲਈ ਬਹੁਤ ਵਧੀਆ ਆ, ਸਾਰੇ ਪਾ ਸਕਦੇ ਉਵੇਂ ਤਾਂ। ਨੈਕਸਟ ਹੈ ਜੀ ਸਾਡੇ ਕੋਲ, ਇਹ ਵੀ ਕਰੇਪ ਦਾ ਸੂਟ ਆ ਜੀ, ਬਹੁਤ ਪਿਆਰਾ ਹੈਂਡ ਪੇਂਟਡ ਸੂਟ ਆ। ਲਾਈਟ ਬੇਬੀ ਪਿੰਕ ਕਲਰ ਆ ਜੀ ਇਹਦਾ। 5 ਮੀਟਰ ਦਾ ਇਹ ਵੀ ਫੈਬਰਿਕ ਆ, ਬਹੁਤ ਸੋਹਣਾ ਜਿਹੜਾ ਇੱਕ ਬੰਚ ਆਊਗਾ, ਰੋਜ਼ ਦਾ ਬੰਚ ਆਊਗਾ ਜਿਹੜਾ ਕਿ ਘੇਰੇ ਉੱਪਰ। ਤੇ ਇਸ ਸੂਟ ਨੂੰ ਵੀ ਤੁਸੀਂ ਇਹਦੀਆਂ ਬਾਜੂ, ਆਹ ਬਾਜੂ ਤੇ ਵਰਕ ਆ ਇਹਦੇ, ਆ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ, ਬਿਲਕੁਲ ਨੀਟ ਐਂਡ ਕਲੀਨ ਆ, ਬਿਲਕੁਲ ਸੌਫਟ ਵਰਕ ਆ। ਸੋ ਜਦੋਂ ਇਹ ਵੀ ਸੂਟ ਸਟਿਚ ਹੋ ਕੇ ਆਊਗਾ, ਫਿਨਿਸ਼ਿੰਗ ਪੱਟੀ ਲੱਗੂਗੀ, ਇਹਦੇ ਪੋਟਲੀ ਬਟਨ ਲੱਗਣਗੇ, ਪਾਈਪਿੰਗ ਲੱਗੂਗੀ, ਬਹੁਤ ਪਿਆਰਾ ਇਹ ਜਿਹੜਾ ਸੂਟ ਉਹ ਬਣ ਕੇ ਆਊਗਾ। ਦੁਪੱਟਾ ਇਹਦਾ ਵੀ ਟਾਈ ਐਂਡ ਡਾਈ ਨਾਲ ਦੇ ਦਿੱਤਾ, ਸਾਰੇ ਤੇ ਟਾਈ ਐਂਡ ਡਾਈ ਹੋਏ ਆ, ਦੇਖੋ। ਸੋ ਇਹ ਵੀ ਬਹੁਤ ਪਿਆਰਾ ਕਨਸੈਪਟ ਆ, ਬਹੁਤ ਹੀ ਪਿਆਰਾ ਜਿਹੜਾ ਸੂਟ ਆ, ਕਿਉਂਕਿ ਇਹ ਲਾਈਟ ਬੇਬੀ ਪਿੰਕ ਆ, ਬਹੁਤ ਪਿਆਰੀ ਸ਼ੇਡ ਆ। ਸੋ ਤੁਸੀਂ ਇਹ ਬਾਈ ਕਰਨ ਲਈ ਸਾਨੂੰ ਸੰਪਰਕ ਕਰ ਸਕਦੇ ਹੋ। ਨੈਕਸਟ ਹੈ ਜੀ ਸਾਡਾ, ਇਹ ਵੀ ਕਰੇਪ ਦਾ ਸੂਟ ਹੀ ਆ ਸਾਡਾ, ਤੇ ਵਰਕ ਇਹਦਾ ਵੀ ਬੜਾ ਹੀ ਪਿਆਰਾ ਆ। ਆ ਫੋਰ ਬੰਚ ਆਉਣਗੇ, ਆ ਨੀਚੇ ਘੇਰੇ ਤੇ ਆ ਥੋੜਾ ਉੱਪਰ ਆਊਗਾ ਬੰਚ, ਥੋੜਾ ਜਿਹਾ ਘੇਰੇ ਤੋਂ ਉੱਪਰ ਇਹ ਬੰਚ ਆਊਗਾ। ਇਹ ਵੀ ਹੈਂਡ ਵਰਕ ਕੀਤਾ ਹੋਇਆ ਬਹੁਤ ਸੋਹਣਾ, ਚਾਰ ਫਲਾਰ ਆਉਣਗੇ ਤੇ ਆ ਇਹਦੀਆਂ ਬਾਜੂ ਆ।
ਆ ਇਹਦੀਆਂ ਬਾਜੂ ਤੇ ਵਰਕ ਹੋਇਆ ਆ। ਕਲਰ ਇਹਦਾ ਵੀ ਬਹੁਤ ਸੋਹਣਾ ਆ, ਲਾਈਟ ਮਿਕਸ ਜਿਹੀ ਸ਼ੇਡ ਆ, ਗ੍ਰੀਨ ਤੇ ਫਰੋਜ਼ੀ ਜਿਹੀ ਦੀ ਮਿਕਸ ਸ਼ੇਡ ਆ, ਬੜੀ ਪਿਆਰੀ ਜਿਹੀ ਸ਼ੇਡ ਆ, ਪਿਸਤਾ ਜਿਹੀ ਵੀ ਨਹੀਂ ਕਹੀ ਜਾ ਸਕਦੀ। ਜਦੋਂ ਤੁਸੀਂ ਇਹਨੂੰ ਸੂਟ ਨੂੰ ਸਟਿਚ ਕਰਵਾਓਗੇ, ਉਦੋਂ ਇਹਦੀ ਗ੍ਰੇਸ ਬਹੁਤ ਸੋਹਣੀ ਆਉਂਦੀ ਆ। ਦੁਪੱਟਾ ਨਾਲ ਇਹਦੇ ਜੀ ਬਹੁਤ ਪਿਆਰਾ ਸਾਰਾ ਵਰਕ ਹੋਇਆ, ਔਰਗੈਂਜ਼ਾ ਦਾ ਦੁਪੱਟਾ ਆ। ਅਸੀਂ ਇਹਦੇ ਦੁਪੱਟੇ ਦੇ ਕਲਰ ਹੀ ਚੁੱਕ ਕੇ ਸਾਰੇ ਜਿਹੜੇ ਆ ਉਹ ਸੂਟ ਤੇ ਦਿੱਤੇ ਨੇ। ਸੋ ਤੁਸੀਂ ਇਹ ਖਰੀਦਣ ਲਈ ਜਾਂ ਇਹਦੇ ਨਾਲ ਦਾ ਕੁਝ ਹੋਰ ਬਣਵਾਉਣ ਲਈ ਤੁਸੀਂ ਸਾਡੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਸੋ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। Thank you ਜੀ।